ਇੱਕ ਸਵਾਲ ਪੁੱਛਾਂ, ਜੇ ਖੁਸ਼ੀ ਪੈਸੇ ਨਾਲ ਮਿਲਦੀ ਹੁੰਦੀ ਤਾਂ ਅਮੀਰ ਲੋਕਾਂ ਦੇ ਚਿਹਰਿਆਂ ਤੇ ਇੰਨੀ ਖਾਮੋਸ਼ੀ ਕਿਉਂ ਹੁੰਦੀ? ਜੇ ਖੁਸ਼ੀ ਕਿਸਮਤ ਨਾਲ ਮਿਲਦੀ ਹੁੰਦੀ ਤਾਂ ਹਰ ਸਵੇਰ ਸਾਡਾ ਮਨ ਭਾਰੀ ਕਿਉਂ ਹੁੰਦਾ? ਸੱਚ ਇਹ ਹੈ ਕਿ ਅਸੀਂ ਖੁਸ਼ ਨਹੀਂ ਹਾਂ ਕਿਉਂਕਿ ਸਾਨੂੰ ਖੁਸ਼ ਰਹਿਣਾ ਸਿਖਾਇਆ ਹੀ ਨਹੀਂ ਗਿਆ। ਅੱਜ ਮੈਂ ਤੁਹਾਨੂੰ ਕੋਈ ਵੱਡੀ ਫਿਲਾਸਫੀ ਨਹੀਂ ਸੁਣਾਉਂਦਾ। ਅੱਜ ਮੈਂ ਤੁਹਾਨੂੰ ਉਹ ਗੱਲਾਂ ਦੱਸਾਂਗਾ ਜੋ ਜੇ ਤੁਸੀਂ ਸਮਝ ਲਈਆਂ ਤਾਂ ਖੁਸ਼ੀ ਤੁਹਾਨੂੰ ਲੱਭਦੀ ਫਿਰੇਗੀ। ਨੰਬਰ ਇੱਕ, ਆਪਣੀ ਜ਼ਿੰਦਗੀ ਦੀ ਨਿਲਾਮੀ ਬੰਦ ਕਰੋ। ਅਸੀਂ ਹਰ ਰੋਜ਼ ਆਪਣੀ ਜ਼ਿੰਦਗੀ ਦੀ ਚੁੱਪਚਾਪ ਨਿਲਾਮੀ ਕਰ ਰਹੇ ਹਾਂ। ਫੋਨ ਖੋਲ੍ਹਦੇ ਹਾਂ, ਕਿਸੇ ਦੀ ਸਕਸੈਸ ਵੇਖੀ ਤੇ ਆਪਣੇ ਆਪ ਨੂੰ ਸਸਤਾ ਸਮਝ ਲਿਆ। ਪਰ ਸੱਚ ਕੀ? ਹਰ ਬੰਦੇ ਦੀ ਜ਼ਿੰਦਗੀ ਵੱਖਰੇ ਸਫ਼ੇ ਤੇ ਚੱਲ ਰਹੀ ਏ। ਕਿਸੇ ਦੀ ਫਿਲਮ ਇੰਟਰਵੈਲ 'ਚ ਹੈ, ਕਿਸੇ ਦੀ ਕਲਾਈਮੈਕਸ 'ਚ, ਅਤੇ ਤੁਸੀਂ ਅਜੇ ਟ੍ਰੇਲਰ 'ਚ ਹੋ। ਆਪਣੇ ਟ੍ਰੇਲਰ ਨੂੰ ਕਿਸੇ ਦੀ ਕਲਾਈਮੈਕਸ ਨਾਲ ਤੋਲ ਕੇ ਕਦੇ ਖੁਸ਼ ਨਹੀਂ ਰਹਿ ਸਕਦੇ। ਜਿਸ ਦਿਨ ਤੁਸੀਂ ਤੁਲਨਾ ਛੱਡ ਦਿੱਤੀ, ਉਸ ਦਿਨ ਅੰਦਰ ਸ਼ਾਂਤੀ ਆ ਗਈ। ਨਿਯਮ ਨੰਬਰ ਦੋ, ਜੋ ਹੈ ਉਸ ਦੀ ਕਦਰ ਸਿੱਖੋ। ਅਸੀਂ ਹਮੇਸ਼ਾ ਹੋਰ ਦੀ ਭੁੱਖ 'ਚ ਰਹਿੰਦੇ ਹਾਂ, ਹੋਰ ਪੈਸਾ, ਹੋਰ ਰਿਸਪੈਕਟ, ਹੋਰ ਕੰਫਰਟ। ਪਰ ਜ਼ਰਾ ਸੋਚੋ, ਜੋ ਤੁਹਾਡੇ ਕੋਲ ਅੱਜ ਹੈ ਉਹ ਕਿਸੇ ਹੋਰ ਦਾ ਸੁਪਨਾ ਹੋ ਸਕਦਾ ਹੈ। ਸਾਹ ਲੈਣਾ, ਸੌਣਾ, ਕਿਸੇ ਆਪਣੇ ਨਾਲ ਗੱਲ ਕਰਨਾ, ਇਹ ਸਾਰੀਆਂ ਲਗਜ਼ਰੀ ਨੇ, ਪਰ ਅਸੀਂ ਇਹਨਾਂ ਨੂੰ ਆਮ ਸਮਝ ਲਿਆ ਹੈ। ਖੁਸ਼ੀ ਨਵੀਂ ਚੀਜ਼ ਲੈਣ ਨਾਲ ਨਹੀਂ, ਪੁਰਾਣੀ ਚੀਜ਼ ਨੂੰ ਨਵੀਂ ਨਜ਼ਰ ਨਾਲ ਵੇਖਣ ਨਾਲ ਆਉਂਦੀ ਹੈ। ਨਿਯਮ ਨੰਬਰ ਤਿੰਨ, ਮਨ ਨੂੰ ਭਟਕਣ ਦੀ ਨੌਕਰੀ ਤੋਂ ਹਟਾਓ। ਤੁਹਾਡਾ ਮਨ ਕਦੇ ਪਿੱਛੇ ਦੌੜਦਾ ਹੈ, ਕਦੇ ਅੱਗੇ ਭੱਜਦਾ ਹੈ। ਪਿੱਛੇ ਗਿਲਟ, ਅੱਗੇ ਡਰ, ਤੇ ਵਿਚਕਾਰ ਜੋ ਅੱਜ ਹੈ ਉਹ ਨਜ਼ਰ ਅੰਦਾਜ਼। ਖੁਸ਼ੀ ਜੀ ਪੀ ਐਸ ਵਰਗੀ ਹੁੰਦੀ ਹੈ। ਜੇ ਤੁਸੀਂ ਨਾਓ 'ਚ ਨਹੀਂ ਹੋ ਤਾਂ ਸਿਗਨਲ ਹੀ ਨਹੀਂ ਮਿਲਦਾ। ਚਾਹ ਪੀ ਰਹੇ ਹੋ, ਚਾਹ ਹੀ ਪੀਓ। ਤੁਰ ਰਹੇ ਹੋ, ਤੁਰੋ। ਇੱਕੋ ਸਮੇਂ ਇੱਕ ਹੀ ਜ਼ਿੰਦਗੀ ਜੀਓ। ਨਿਯਮ ਨੰਬਰ ਚਾਰ, ਲੋਕਾਂ ਨੂੰ ਟਾਈਮ ਦਿਓ, ਸਟੇਟਸ ਨਹੀਂ। ਅਸੀਂ ਸੋਚਦੇ ਹਾਂ ਕਿ ਲੋਕ ਸਾਨੂੰ ਪੈਸੇ ਲਈ ਪਿਆਰ ਕਰਦੇ ਨੇ। ਗਲਤ। ਲੋਕ ਸਾਨੂੰ ਉਸ ਅਟੈਂਸ਼ਨ ਲਈ ਯਾਦ ਰੱਖਦੇ ਨੇ ਜੋ ਅਸੀਂ ਉਹਨਾਂ ਨੂੰ ਦਿੱਤੀ। ਪੰਜ ਮਿੰਟ ਕਿਸੇ ਨੂੰ ਪੂਰੇ ਧਿਆਨ ਨਾਲ ਸੁਣ ਲਓ, ਤੁਸੀਂ ਉਸ ਦੇ ਦਿਲ 'ਚ ਸਾਲਾਂ ਲਈ ਰਹਿ ਜਾਓਗੇ। ਨਿਯਮ ਨੰਬਰ ਪੰਜ, ਆਪਣੀ ਜ਼ਿੰਦਗੀ ਸਿਰਫ ਆਪਣੇ ਲਈ ਨਾ ਜੀਓ। ਜਿਸ ਦਿਨ ਜ਼ਿੰਦਗੀ ਸਿਰਫ ਮੇਰੇ ਤੇ ਆ ਗਈ, ਉਸ ਦਿਨ ਖੁਸ਼ੀ ਘੱਟ ਹੋ ਗਈ। ਪਰ ਜਦੋਂ ਤੁਸੀਂ ਕਿਸੇ ਦੀ ਮੁਸ਼ਕਲ ਹਲਕੀ ਕਰਦੇ ਹੋ ਤਾਂ ਅੰਦਰੋਂ ਕੁਝ ਚਮਕਦਾ ਹੈ। ਉਹ ਚਮਕ ਹੀ ਅਸਲੀ ਖੁਸ਼ੀ ਹੁੰਦੀ ਹੈ। ਤੁਹਾਨੂੰ ਮਹਾਨ ਬਣਨ ਦੀ ਲੋੜ ਨਹੀਂ, ਲਾਭਦਾਇਕ ਬਣੋ, ਇਹੀ ਕਾਫੀ ਹੈ।
ਆਖਿਰ ਦੇ ਵਿੱਚ, ਖੁਸ਼ੀ ਬਾਹਰ ਨਹੀਂ ਮਿਲਦੀ, ਖੁਸ਼ੀ ਬਣਾਈ ਜਾਂਦੀ ਹੈ ਰੋਜ਼ਾਨਾ ਛੋਟੇ ਫੈਸਲਿਆਂ ਨਾਲ। ਅੱਜ ਇੱਕ ਫੈਸਲਾ ਕਰੋ ਖੁਸ਼ ਰਹਿਣ ਦਾ। ਕਮੈਂਟ 'ਚ ਇਹਨਾਂ ਪੰਜਾਂ 'ਚੋਂ ਕਿਹੜੀ ਗੱਲ ਨੇ ਤੁਹਾਨੂੰ ਅੰਦਰੋਂ ਹਿਲਾਇਆ? ਇਸ ਵੀਡੀਓ ਨੂੰ ਸ਼ੇਅਰ ਕਰੋ, ਸ਼ਾਇਦ ਕਿਸੇ ਦੀ ਅੱਜ ਅੰਦਰਲੀ ਲੜਾਈ ਰੁਕ ਜਾਏ। ਤੁਹਾਡਾ ਆਪਣਾ honest Gill Boy.